ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨ ਅਤੇ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਤੋਂ ਕੁਝ ਦਿਨ ਬਾਅਦ ਯਾਨੀ ਕਿ ਪੰਜ ਜੁਲਾਈ ਨੂੰ ਮੀਰੀ ਤੇ ਪੀਰੀ ਦਿਵਸ ਦੇ ਆਧਾਰ ਤੇ ਸੰਸਾਰ ਭਰ ਦੇ ਵਿੱਚ ਗੁਰੂ ਸਾਹਿਬ ਦੀ ਵਡਿਆਈ ਕੀਤੀ ਜਾਂਦੀ ਹੈ ਅਤੇ ਗੁਰਪੁਰਬ ਮਨਾਇਆ ਜਾਂਦਾ ਹੈ ਮੀਰੀ ਤੇ ਪੀਰੀ ਦਿਵਸ ਦੇ ਨਾਂ ਤੇ। ਇਹਦੇ ਬਾਰੇ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹਨ। ਇਹ ਸਿਧਾਂਤ ਕਿੱਥੋਂ ਆਇਆ, ਕਿਵੇਂ ਚੱਲਿਆ? ਅਸੀਂ ਆਮ ਤੌਰ ਤੇ ਇਸ ਨੂੰ ਬੰਦੀ ਛੋੜ ਦਿਵਸ ਨਾਲ ਜੋੜਦੇ ਹਾਂ, ਗੁਰੂ ਹਰਗੋਬਿੰਦ ਸਾਹਿਬ ਵੱਲੋਂ ਅਕਾਲ ਤਖਤ ਦੀ ਸਿਰਜਣਾ ਨਾਲ ਜੋੜਦੇ ਹਾਂ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਗੁਰੂ ਸਾਹਿਬ ਨੇ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਹੀ ਗੁਰਗੱਦੀ ਹਾਸਲ ਕੀਤੀ। ਅੱਜ ਸਮੇਂ ਦੇ ਮੁਤਾਬਕ ਗੁਰੂ ਅਰਜਨ ਪਾਤਸ਼ਾਹ ਜੀ ਨੇ ਇਹ ਨਿਸ਼ਚਿਤ ਕੀਤਾ ਬਾਬਾ ਬੁੱਢਾ ਜੀ ਨੂੰ ਕਿ ਬੇਟਾ ਹਰਗੋਬਿੰਦ ਜੀ ਨੂੰ ਅਧਿਆਤਮਿਕ ਵਿੱਦਿਆ ਦਾ ਟਿੱਕਾ ਤੁਸੀਂ ਲਾ ਚੁੱਕੇ ਹੋ, ਜਿਸ ਨੂੰ ਅਸੀਂ ਪੀਰੀ ਦੇ ਨਾਂ ਨਾਲ ਗਿਣਦੇ ਹਾਂ, ਅਧਿਆਤਮਿਕਤਾ ਦਾ ਵਿਸ਼ਾ ਹੈ। ਦੂਜਾ ਹੈ ਬਾਦਸ਼ਾਹੀ, ਸ਼ਹਿਨਸ਼ਾਹ, ਉਹ ਹੈ ਮੀਰੀ। ਇਹ ਜਿਹੜਾ ਸਿਧਾਂਤ ਹੈ ਸ਼ਕਤੀ ਤੇ ਭਗਤੀ ਦਾ ਸੁਮੇਲ ਹੈ। ਇਸ ਨੂੰ ਅਸੀਂ ਜੇ ਪਿੱਛੋਂ ਵਿਚਾਰੀਏ ਤਾਂ ਇਹ ਸ਼ਬਦ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਬਾਣੀ ਦੇ ਵਿੱਚ ਵਰਤਿਆ ਹੈ। ਕੋਟ ਪੀਰ ਵਰਜ ਰਹਾਏ ਜਦ ਮੀਰ ਸੁਣਿਆ ਧਾਏ, ਕੋਟੀ ਹੂ ਪੀਰ ਵਰਜ ਰਹਾਏ। ਕਰੋੜਾਂ ਹੀ ਭਗਤ ਪਿੱਛੇ ਪੈ ਗਏ ਜਦੋਂ ਸੁਣਿਆ ਕਿ ਬਾਬਰ ਨੇ ਹੱਲਾ ਕੀਤਾ ਹੈ, ਪਠਾਣਾਂ ਨਾਲ ਲੜਾਈ ਹੋਈ ਹੈ, ਜਿਹਦੇ ਵਿੱਚ ਵੱਢ ਟੁੱਕ ਇੰਨੀ ਹੋਈ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਇਹ ਕਹਿਣਾ ਪਿਆ, ਏਤੀ ਮਾਰ ਪਈ ਕੁਰਲਾਣਾ ਤਾਂ ਕੀ ਤੈ ਕੀ ਦਰਦ ਨਾ ਆਇਆ, ਤੈਨੂੰ ਦਰਦ ਨਹੀਂ ਆਇਆ। ਰਤਨ ਵਿਗਾੜ ਵਿਗੋਏ ਕੁੱਤੀ, ਇਹਨਾਂ ਕੁੱਤੇ ਮੁਗਲਾਂ ਨੇ ਰਤਨਾਂ ਵਰਗੇ ਸਰੀਰ, ਜਵਾਨ, ਪਠਾਨ, ਹਿੰਦੂ, ਮੁਸਲਮਾਨ ਵੱਢ ਵੱਢ ਮਾਰੇ। ਕਾਇਆ ਕੱਪੜ ਟੁਕ ਟੁਕ ਹੋਸੀ, ਉਹਨਾਂ ਦੇ ਕੱਪੜੇ ਤੇ ਸਰੀਰ ਲੀਰਾਂ ਲੀਰ ਕਰ ਦਿੱਤੇ। ਕਾਇਆ ਕੱਪੜ ਟੁਕ ਟੁਕ ਹੋਸੀ।
ਕੂੜ ਫਿਰੈ ਪ੍ਰਧਾਨ ਵੇ ਲਾਲੋ। ਕੂੜ ਦਾ ਪੂਰਾ ਜ਼ੋਰ ਹੋਇਆ ਤਾਂ ਇੱਥੇ ਮਹਾਰਾਜ ਨੇ ਸ਼ਬਦ ਵਰਤੇ ਨੇ, ਕੋਟੀ ਹੀ ਪੀਰ ਵਰਜ ਰਹਾਏ। ਤੇ ਮੀਰੀ ਪੀਰੀ ਦਾ ਸਿਧਾਂਤ ਜਿਹੜਾ ਹੈ ਸ਼ਕਤੀ ਦਾ ਤੇ ਭਗਤੀ ਦਾ ਸੁਮੇਲ ਹੈ। ਭਗਤੀ ਦੇ ਨਾਲ ਸ਼ਕਤੀ, ਜਿਸ ਨੂੰ ਅਸੀਂ ਇੱਕ ਦਰਜਾ ਦਿੱਤਾ ਹੈ ਸੰਤ ਅਤੇ ਸਿਪਾਹੀ ਦਾ। ਸੰਤਪੁਣਾ ਭਗਤੀ ਹੈ ਤੇ ਜਿਹੜੀ ਹੈ ਸਿਪਾਹੀ ਹੈ ਉਸ ਦਾ ਕੰਮ ਲੜਨਾ ਹੈ। ਜ਼ੁਲਮ ਦੇ ਖਿਲਾਫ ਗੁਰੂ ਸਾਹਿਬ ਨੇ ਸੋਚਿਆ ਕਿ ਇਸ ਸਮੇਂ ਹੁਣ ਭਗਤੀ ਦੇ ਨਾਲ ਸ਼ਕਤੀ ਵੀ ਬਹੁਤ ਜ਼ਰੂਰੀ ਹੈ ਤੇ ਬਾਬਾ ਬੁੱਢਾ ਜੀ ਨੂੰ ਇਹ ਦ੍ਰਿੜ ਕਰਾਇਆ ਕਿ ਬੱਚੇ ਨੂੰ, ਬਾਲਕ ਹਰਗੋਬਿੰਦ ਨੂੰ ਸ਼ਾਸਤਰ ਵਿੱਦਿਆ ਦੇਣੀ ਹੈ, ਘੋੜਸਵਾਰੀ ਸਿਖਾਉਣੀ ਹੈ ਅਤੇ ਲੜਨ ਦੇ ਜੋ ਢੰਗ ਨੇ ਪੜ੍ਹਾਈ ਦੇ ਨਾਲ ਨਾਲ ਉਹ ਬਹੁਤ ਜ਼ਰੂਰੀ ਨੇ ਸਮੇਂ ਦੇ ਮੁਤਾਬਕ। ਮੁਗਲਾਂ ਨਾਲ ਲੜਾਈਆਂ ਹੋਣੀਆਂ, ਵੱਢ ਕੱਟ ਹੋਣੀ ਹੈ, ਇਹਦੇ ਲਈ ਸ਼ਕਤੀ ਦੀ ਜ਼ਰੂਰਤ ਹੈ। ਇਸ ਕਰਕੇ ਛੇਵੇਂ ਪਾਤਸ਼ਾਹ ਨੇ ਆਪਣੇ ਸੇਵਕਾਂ ਨੂੰ ਢਾਡੀਆਂ ਦੁਆਰਾ ਲੋਕਾਂ ਦੇ ਵਿੱਚ ਜਜ਼ਬਾ ਪੈਦਾ ਕਰਨ ਦੇ ਲਈ ਨਿਸ਼ਚਿਤ ਕੀਤਾ ਅਤੇ ਅਕਾਲ ਤਖਤ ਦੀ ਸਿਰਜਣਾ ਕੀਤੀ। ਅਕਾਲ ਤਖਤ ਦਾ ਇਹ ਸੀ, ਇਹ ਇੱਕ ਚਿੰਨ੍ਹ ਸੀ ਔਰੰਗਜ਼ੇਬ ਦੇ ਉਲਟ ਇੱਕ ਸਥਾਨ। ਔਰੰਗਜ਼ੇਬ ਦਾ ਮਤਲਬ ਹੈ ਸੰਸਾਰ ਦਾ ਜਿਹੜਾ ਬਾਦਸ਼ਾਹ, ਤੇ ਗੁਰੂ ਸਾਹਿਬ ਨੇ ਕਿਹਾ ਅਸੀਂ ਕਿਸੇ ਤੋਂ ਘੱਟ ਨਹੀਂ। ਉਹਨਾਂ ਨੇ ਆਪਣਾ ਜਿਹੜਾ ਥੜਾ ਹੈ ਅਕਾਲ ਤਖਤ ਸਾਹਿਬ ਦਾ, ਉਸ ਥੜੇ ਤੋਂ ਉੱਚਾ ਬਣਵਾਇਆ ਇੱਕ ਫੁੱਟ ਦਿੱਲੀ ਦੇ ਤਖਤ ਤੋਂ, ਔਰੰਗਜ਼ੇਬ ਦੇ ਤਖਤ ਤੋਂ ਇੱਕ ਫੁੱਟ ਉੱਚਾ ਬਣਾਇਆ, ਇਹ ਸ਼ੋਅ ਕਰਨ ਦੇ ਲਈ ਕਿ ਸਾਡੀ ਤਾਕਤ ਤੇਰੇ ਤੋਂ ਘੱਟ ਨਹੀਂ ਹੈ। ਤੇ ਇਸ ਕਰਕੇ ਆਪਣੇ ਸਿੱਖਾਂ ਸੇਵਕਾਂ ਨੂੰ ਵੀ ਗੁਰੂ ਸਾਹਿਬ ਨੇ ਆਦੇਸ਼ ਦਿੱਤਾ ਕਿ ਉਹ ਭੇਟਾ ਦੇ ਤੌਰ ਤੇ ਚੰਗੇ ਘੋੜੇ ਭੇਟਾ ਕਰਨ, ਚੰਗੇ ਸ਼ਸਤਰ ਭੇਟਾ ਕਰਨ। ਇਹੀ ਅੱਜ ਸਮੇਂ ਦੀ ਲੋੜ ਹੈ। ਸੋ ਆਪਣੇ ਜੀਵਨ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਜੰਗਾਂ ਲੜੀਆਂ। ਜੰਗਾਂ ਤੋਂ ਇਲਾਵਾ ਹੋਰ ਵੀ ਆਪਾਂ ਇਹਨਾਂ ਨੂੰ ਯਾਦ ਕਰਦੇ ਹਾਂ ਬੰਦੀ ਛੋੜ ਦੇ ਨਾਂ ਤੇ। ਪਹਾੜੀ ਰਾਜੇ ਜੋ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕੀਤੇ ਸਨ ਜਹਾਂਗੀਰ ਵੱਲੋਂ, ਉਹਨਾਂ ਨੂੰ ਰਿਹਾ ਕਰਵਾਇਆ, ਬਵੰਜਾ ਕਲੀਆ ਚੋਲਾ ਸਵਾਇਆ ਅਤੇ ਹਰ ਚੋਲੇ ਦੀ ਇੱਕ ਕਲੀ ਨਾਲ ਜਿੰਨੇ ਵੀ ਰਾਜੇ ਨੇ, ਬਵੰਜਾ ਰਾਜੇ ਨੇ, ਹਿੰਦੂ ਰਾਜੇ ਨੇ, ਮੁਸਲਮਾਨ ਰਾਜੇ ਨੇ, ਪਠਾਣ ਨੇ, ਇਹਨਾਂ ਨੂੰ ਮੁਕਤ ਕਰਾਇਆ। ਸੋ ਇਸ ਕਰਕੇ ਉਹਨਾਂ ਨੂੰ ਬੰਦੀ ਛੋੜ ਦੇ ਨਾਂ ਨਾਲ ਅਤੇ ਮੀਰੀ ਪੀਰੀ ਦੇ ਨਾਂ ਨਾਲ ਜੋੜਿਆ ਜਾਂਦਾ ਹੈ। ਇਹਦਾ ਅਸਲ ਅਰਥ ਹੈ ਬਾਦਸ਼ਾਹੀ ਅਤੇ ਫਕੀਰੀ। ਇੱਕ ਬਾਦਸ਼ਾਹ ਦਾ ਰੁਤਬਾ ਤੇ ਇੱਕ ਫਕੀਰ ਦਾ ਰੁਤਬਾ, ਭਗਤੀ ਤੇ ਸ਼ਕਤੀ ਦੋਨਾਂ ਦਾ ਸੁਮੇਲ ਸੰਸਾਰ ਦੇ ਵਿੱਚ ਪੈਦਾ ਕਰਨ ਦੇ ਲਈ ਮੀਰੀ ਤੇ ਪੀਰੀ ਦਾ ਦਿਵਸ ਮਨਾਇਆ ਜਾਂਦਾ ਹੈ। ਅਸੀਂ ਆਪਣੇ ਤਰੀਕੇ ਨਾਲ, ਹਰ ਤਰੀਕੇ ਨਾਲ ਗੁਰਾਂ ਨੂੰ ਯਾਦ ਕਰਦੇ ਹਾਂ, ਪਰ ਸੰਗਤ ਨੂੰ ਉਹਨਾਂ ਦੀਆਂ ਕੁਰਬਾਨੀਆਂ ਨਹੀਂ ਭੁੱਲੀਆਂ ਜਾ ਸਕਦੀਆਂ। ਇਹ ਇੱਕ ਲਫ਼ਜ਼ ਬੜਾ ਕੀਮਤੀ ਹੈ ਕਿ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ। ਭਾਵ ਇਹ ਜਿਹੜੀਆਂ ਤਲਵਾਰਾਂ ਸਨ, ਇੱਕ ਸ਼ਕਤੀ ਤੇ ਇੱਕ ਭਗਤੀ ਦਾ ਪ੍ਰਤੀਕ ਸਨ। ਤੋ ਇਸ ਸ਼ਕਤੀ ਤੇ ਭਗਤੀ ਦੇ ਪ੍ਰਤੀਕ ਨੂੰ ਹੀ ਲੈ ਕੇ ਇਹ ਜਿਹੜਾ ਮੀਰੀ ਪੀਰੀ ਦਾ ਜਿਹੜਾ ਸਿਧਾਂਤ ਹੈ, ਭਗਤੀ ਤੇ ਸ਼ਕਤੀ ਦਾ, ਸੰਤ ਤੇ ਸਿਪਾਹੀ ਦਾ, ਇੱਕ ਸ਼ਬਦ ਆਉਂਦਾ ਹੈ, ਗਰੀਬੀ ਗਦਾ ਹਮਾਰੀ। ਗਦਾ ਇੱਕ ਹਥਿਆਰ ਹੈ। ਤੋ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਗਰੀਬੀ ਗਦਾ ਹਮਾਰੀ, ਇਹ ਸਾਡੀ ਸ਼ਕਤੀ ਹੈ, ਗਦਾ ਹੈ ਗਰੀਬੀ, ਨਿਰਮਾਣਤਾ, ਨਿਮਰਤਾ। ਅੱਗੇ ਹੈਗਾ ਖੰਨਾ ਸਗਲ ਰੇਣ ਛਾਰੀ, ਹਰ ਇੱਕ ਦੀ ਸ਼ਰਨਾਈ ਹੋਣਾ, ਹਰ ਇੱਕ ਦਾ ਧੂੜਾ ਧੂੜਾ ਬਣਨਾ, ਹਰ ਇੱਕ ਦੇ ਚਰਨਾਂ ਦੀ ਧੂੜ ਵਰਨੀ, ਇਹ ਵੀ ਇੱਕ ਨਿਮਰਤਾ ਦਾ ਪ੍ਰਤੀਕ ਹੈ। ਸ਼ਕਤੀ ਵੀ ਹੈ ਤੇ ਭਗਤੀ ਵੀ ਹੈ। ਸੋ ਇਹ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਹੈ, ਸੁਮੇਲ ਹੈ, ਉਹ ਸ਼ਕਤੀ ਤੇ ਭਗਤੀ ਦਾ ਹੈ। ਆਪਾਂ ਇਸ ਨੂੰ ਜਿਵੇਂ ਮਰਜ਼ੀ ਬਣਾਈਏ। ਸੋ ਬੇਨਤੀ ਹੈ ਕਿ ਸਾਰੇ ਇਸ ਚੈਨਲ ਨੂੰ ਜਦੋਂ ਤੁਸੀਂ ਵੇਖਦੇ ਹੋ ਤਾਂ ਸਬਸਕ੍ਰਾਈਬ ਕਰੋ। ਤੁਹਾਨੂੰ ਗੁਰਬਾਣੀ ਦੇ ਵਿੱਚੋਂ ਸਾਰੇ ਨੁਕਤੇ ਕੱਢ ਕੇ ਪੇਸ਼ ਕਰਾਂਗੇ ਤੇ ਤੁਸੀਂ ਸਾਡੇ ਨਾਲ ਵਿਚਾਰਾਂ ਕਰ ਸਕਦੇ ਹੋ। ਇਹ ਇੱਕ ਸਮੇਂ ਦੀ ਲੋੜ ਹੈ, ਆਪਾਂ ਗੁਰਬਾਣੀ ਨੂੰ ਉਭਾਰਨਾ ਹੈ। ਗੁਰਬਾਣੀ ਉੱਤਮ ਹੈ, ਗੁਰੂ ਗ੍ਰੰਥ ਜੀ ਮਾਨਿਓ। ਇੱਧਰ ਦੂਜੇ ਪਾਸੇ ਮਹਾਰਾਜ ਕਹਿੰਦੇ ਦਲ ਭੰਜਨ ਗੁਰ ਸੂਰਮਾ ਬਹੁ ਜੋਧਾ ਬੜ ਪਰਉਪਕਾਰੀ। ਪਰ ਉਪਕਾਰ ਵੀ ਕਰਨਾ ਤੇ ਯੋਧੇ ਵੀ ਬਣਨਾ ਹੈ, ਯੋਧੇ ਬਣ ਕੇ ਅਸੀਂ ਲੜਾਈ ਵੀ ਲੜਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।